मान साहब, ध्यान लगान दी मैं बड़ी कोशिश करना, ध्यान लगदा नहीं, ध्यान किस तरह लाना चाहिदा?
ਜਿਹੜਾ ਨਾ ਧਿਆਨ ਹੈਗਾ ਆ, ਕਿਸ ਤਰ੍ਹਾਂ ਲਾਣਾ ਚਾਹੀਦਾ, ਇਹ ਬੜਾ ਪਿਆਰਾ ਸਵਾਲ ਹੈ। ਇਹ ਸਿੱਖਣਾ ਵਿਧੀ ਬੜੀ ਜ਼ਰੂਰੀ ਹੈ। ਕਿਸ ਤਰ੍ਹਾਂ ਹੈਗਾ ਆ ਜਿਹੜਾ ਧਿਆਨ, ਸਭ ਤੋਂ ਪਹਿਲਾਂ ਜਿਹੜਾ ਆ ਉਹਨੂੰ ਸਮਝਣਾ ਜ਼ਰੂਰੀ ਵੀ ਧਿਆਨ ਹੈ ਕੀ। ਜੇ ਸਾਨੂੰ ਇਹੀ ਨਹੀਂ ਪਤਾ ਧਿਆਨ ਹੈ ਕੀ, ਕਿਸ ਚੀਜ਼ ਦਾ ਧਿਆਨ ਕਰਨਾ। ਕਦੇ ਤੁਹਾਨੂੰ ਪਤਾ ਆ ਕਿ ਅਸੀਂ ਜਦੋਂ ਇੱਕ ਛੋਟਾ ਜਿਹਾ ਬੱਚਾ ਕੋਈ ਈਵਨ ਕੋਈ ਚੀਜ਼ ਲੈ ਕੇ ਆਉਂਦਾ, ਅਸੀਂ ਉਹਨੂੰ ਕਹਿੰਦੇ ਆ, ਉਹ ਬੇਟਾ ਧਿਆਨ ਦੇ ਨਾਲ।
ਹਾਂ।
ਕਿਉਂ ਕਹਿੰਦੇ ਆ ਇਹ ਲਫ਼ਜ਼ ਧਿਆਨ ਦੇ ਨਾਲ? ਮਤਲਬ ਤੂੰ ਸਜਗ ਹੋ ਜਾ। ਮਤਲਬ ਤੁਸੀਂ ਕਦੇ ਦੇਖਿਆ ਕਿ ਤੁਸੀਂ ਇੱਕ ਚਾਹ ਦਾ ਕੱਪ ਅਗਰ ਪੂਰਾ ਭਰਿਆ ਹੋਇਆ ਲੈ ਕੇ ਚੱਲਦੇ ਆ, ਤੁਸੀਂ ਕਿੰਨਾ ਉਹਦੇ ਵਿੱਚ ਖੁੱਭ ਜਾਂਦੇ ਆ?
ਹਾਂਜੀ।
ਤੁਸੀਂ ਕਦੇ ਬਿੱਲੀ ਨੂੰ ਦੇਖਿਆ ਝਪਟ ਮਾਰਨ ਤੋਂ ਪਹਿਲਾਂ ਉਹ ਜਦੋਂ ਉਹ ਸ਼ਹਿ ਲਾਉਂਦੀ ਹੈ?
ਹਾਂ।
ਚੂਹੇ ਨੂੰ ਫੜਨ ਤੋਂ ਪਹਿਲਾਂ ਜਾਂ ਕਿਸੇ ਨੂੰ ਵੀ।
ਹਾਂ, ਪੂਰੇ ਨਿਸ਼ਾਨੇ।
ਇਸ ਕਰਕੇ ਸਭ ਤੋਂ ਪਹਿਲਾਂ ਤਾਂ ਸਾਨੂੰ ਇਹੀ ਨਹੀਂ ਪਤਾ ਧਿਆਨ ਹੁੰਦਾ ਕੀ ਹੈ। ਅਸੀਂ ਦੇਖੋ ਨਾ, ਹੁਣ ਕੋਈ ਬੰਦਾ ਕਹਿੰਦਾ ਹੈ ਮੈਂ ਸੰਗਤਰਾ ਖਾਣਾ, ਮਗਰ ਸੰਗਤਰਾ ਉਹਨੇ ਦੇਖਿਆ ਹੀ ਨਹੀਂ ਕਦੇ। ਸੁਣਿਆ ਬਹੁਤ ਆ ਸੰਗਤਰਾ ਖਾਣਾ, ਸੰਗਤਰਾ। ਹੋ ਸਕਦਾ ਜਿਹੜਾ ਸਾਹਮਣੇ ਉਹਦੇ ਪਿਆ ਉਹੀ ਸੰਗਤਰਾ ਹੋਵੇ।
ਅੱਛਾ।
ਤੁਹਾਡਾ ਹੋ ਸਕਦਾ ਧਿਆਨ ਲੱਗਿਆ ਹੀ ਹੋਵੇ, ਹਨਾ? ਸੋ ਧਿਆਨ ਜਿਹੜਾ ਹੈਗਾ, ਹੁਣ ਉੱਥੇ ਗਾਣੇ ਵਾਪਸ ਕਿ ਧਿਆਨ ਜਦੋਂ ਪੂਰੀ ਤਨ ਦੀ ਤੁਹਾਡੀ ਦੀ, ਤੁਹਾਡੇ ਦਿਮਾਗ ਦੀ, ਤੁਹਾਡੇ ਹਾਰਟ ਦੀ, ਸਾਰੀ ਬਾਡੀ ਦੀ ਇਕਾਗਰਤਾ ਜਦੋਂ ਇੱਕ ਪੁਆਇੰਟ ਤੇ ਆ ਜਾਂਦੀ ਹੈ ਸਹਿਜਤਾ ਦੇ ਨਾਲ, ਉਹਨੂੰ ਧਿਆਨ ਕਹਿੰਦੇ ਆ। ਜਦੋਂ ਕੋਈ ਬੰਦਾ ਦੇਖੋ, ਕੋਈ ਬੰਦਾ ਕੋਈ ਕੰਮ ਕਰਦਾ ਆ, ਉਹ ਜਦੋਂ ਉਹਦੇ ਉਸ ਕੰਮ ਦੇ ਵਿੱਚ ਖੁੱਭਿਆ ਹੁੰਦਾ, ਉਹ ਧਿਆਨ ਹੀ ਕਰ ਰਿਹਾ, ਉਹ ਮੈਡੀਟੇਸ਼ਨ ਹੀ ਹੈ। Work is worship. Special ਧਿਆਨ ਕਰਨ ਦੀ ਕੋਈ ਲੋੜ ਨਹੀਂ।
ਅੱਛਾ।
ਤੁਸੀਂ ਜਿਹੜੀ ਚੀਜ਼ ਕਰਦੇ ਹੋ,
ਜੀ।
ਉਸ ਚੀਜ਼ ਨੂੰ ਪਰਫੈਕਸ਼ਨ 'ਚ ਜੇ ਤੁਸੀਂ ਕਰਨਾ ਜਾਣ ਗਏ, you are meditator. ਇੱਕ ਕੋਈ ਪਰਸਨ ਹੈ, ਮੰਨ ਲਓ ਅੱਛਾ ਖਾਣਾ ਬਣਾ ਸਕਦਾ ਹੈ, ਉਹਦੇ ਵਿੱਚ ਉਹਨੂੰ ਦੇਖਣਾ ਤਾਂ ਚਾਹੀਦਾ ਨਾ ਉਹਦੇ ਗੁਣ ਕੀ ਹੈਗਾ।
ਹਾਂਜੀ।
ਉਹ ਧਿਆਨ ਹੀ ਹੈ ਕਿ ਉਹਨੂੰ ਪਤਾ ਲੱਗ ਗਿਆ ਮਸਾਲੇ ਕਿੱਦਾਂ ਪਾਣੇ, ਕਿੰਨੀ ਹੀਟ ਹੋਣੀ ਚਾਹੀਦੀ ਹੈ। ਇੱਕ ਕੋਈ ਵੀ ਪਰਸਨ ਕਿਸੇ ਵੀ ਫੀਲਡ ਦੇ ਵਿੱਚ ਹੈਗਾ, ਜਦੋਂ ਉਹ ਪਰਫੈਕਸ਼ਨ 'ਚ ਉਹ ਕੰਮ ਕਰਨਾ ਉਹਨੇ ਸ਼ੁਰੂ ਕਰ ਦਿੱਤਾ, ਉਹ ਧਿਆਨ ਹੀ ਕਰ ਰਿਹਾ ਹੈਗਾ। ਅਸਲ ਦੇ ਵਿੱਚ ਧਿਆਨ ਜਿਹੜਾ ਹੈਗਾ ਆ, ਉਹ ਤੁਸੀਂ ਜੋ ਰਿਐਲਿਟੀ ਹੈ, ਜਦੋਂ ਉਹਨੂੰ ਅੰਡਰਸਟੈਂਡ ਕਰ ਲਿਆ, ਉਹਨੂੰ ਜਾਣ ਲਿਆ, ਉਹ ਤੁਹਾਡਾ ਧਿਆਨ ਲੱਗ ਗਿਆ।
ਜੀ।
ਤੁਸੀਂ ਆਪਣੀ ਜਿਹੜੀਆਂ ਡਿਊਟੀਆਂ ਤੁਹਾਨੂੰ ਦਿੱਤੀਆਂ, ਉਹ ਸਹੀ ਤਰੀਕੇ ਨਹੀਂ ਕਰਦੇ।
ਹਾਂਜੀ।
ਫਿਰ ਬੈਠ ਕੇ ਤੁਸੀਂ ਯੋਗਾ ਕੈਂਪਾਂ ਦੇ ਵਿੱਚ ਪਾ ਕੇ ਚਿੱਟੇ ਕੁੜਤੇ ਤੇ ਦੂਜੇ ਨੂੰ ਦੱਸਦੇ ਰੁਦਰਾਕਸ਼ ਦੀਆਂ ਮਾਲਾ ਪਾ ਕੇ ਤੇ ਮੈਂ ਸਭ ਤੋਂ ਜ਼ਿਆਦਾ ਧਿਆਨ ਲੱਗਦਾ, ਮੈਂ ਧਿਆਨ ਕਰਦਾ ਪਿਆ। ਇਹ ਮੈਂ ਸਭ ਡਰਾਮੇ ਮੈਂ ਕੀਤੇ ਹੋਏ ਹੈ।
ਅੱਛਾ।
ਇਹ ਜਿਹੜੇ ਇਦਾਂ ਧਿਆਨ ਨਹੀਂ ਹੈਗਾ, ਧਿਆਨ ਹੋਰ ਕੁਝ ਨਹੀਂ। ਤੁਸੀਂ ਜਿਹੜੇ ਵੀ ਪ੍ਰੋਫੈਸ਼ਨ ਦੇ ਵਿੱਚ ਹੈ, ਫੀਲਡ 'ਚ, ਉਹਦੀ ਪਰਫੈਕਸ਼ਨ ਹੈ, ਤੁਸੀਂ ਉਹਦੇ ਵਿੱਚ ਤੁਹਾਨੂੰ ਹੋਰ ਕੁਝ ਨਹੀਂ ਚਾਹੀਦਾ। ਅੱਛਾ, ਤੁਸੀਂ ਇੰਨਾ ਹੀ ਨਹੀਂ ਹੈ, ਉਹ ਜਿਹੜਾ ਧਿਆਨ ਹੈ, ਫਿਰ ਤੁਹਾਨੂੰ ਇਸ ਦੁਨੀਆ ਦੇ ਵਿੱਚ ਤਰੱਕੀਆਂ ਵੀ ਬਖਸ਼ੇਗਾ।
ਤੁਹਾਡਾ ਮਨ ਵੀ ਲੱਗੂਗਾ। ਅੱਛਾ। ਤੁਸੀਂ ਕ੍ਰੀਏਟਿਵ ਵੀ ਹੋ ਜਾਓਗੇ। ਤੁਹਾਨੂੰ ਕਿਸੇ, ਮਤਲਬ ਤੁਹਾਡੇ ਅੰਦਰ ਖੁਸ਼ੀਆਂ ਛਾ ਜਾਣਗੀਆਂ। ਜਿਹੜਾ ਬੰਦਾ ਜਿਹੜੀ ਆਪਣੀ ਉਹਦੀ ਹੌਬੀ ਹੈ, ਉਹ ਸੱਚਮੁੱਚ ਉਹਨੂੰ ਐਨ ਦਿਲ ਨਾਲ ਕਰ ਰਿਹਾ, ਫੇਰ ਜੇ ਉਹ ਅੱਖਾਂ ਬੰਦ ਕਰਕੇ ਬੈਠੇਗਾ ਨਾ, ਅੰਦਰ ਵੀ ਜਾਣਾ ਚਾਹੇਗਾ, ਫਿਰ ਉੱਥੇ ਵੀ ਲੱਭ ਲੈਣਾ ਉਹਨੇ। ਇਸ ਕਰਕੇ ਧਿਆਨ, ਹਾਂਜੀ, ਹਰ ਕੰਮ ਹਰ ਪਲ ਧਿਆਨ ਨਾਲ ਕਰੋ। ਸਪੈਸ਼ਲ ਬੈਠਣ ਦੀ ਕੋਈ ਲੋੜ ਨਹੀਂ। ਅੱਛਾ। ਹਰ ਪਲ, ਹਾਂ।
ਹਰ ਪਲ ਤੇ ਹਰ ਧਿਆਨ ਨਾਲ ਕਰਨਾ, ਉਹਨੂੰ ਹੀ ਧਿਆਨ ਕਹਿੰਦੇ ਨੇ।
ਦੇਖੋ ਨਾ, ਜਦੋਂ ਬਾਜ਼ਾਰ 'ਚ ਹੈ, ਹਾਂਜੀ, ਤੇ ਬਾਜ਼ਾਰ ਆ, ਭੀੜ ਆ, ਹਾਂਜੀ, ਠੀਕ ਹੈ, ਤੁਸੀਂ ਤਾਂ ਇਕੱਲੇ ਹੀ ਆ ਰਹੇ ਆ, ਹਜ਼ਾਰਾਂ ਲੋਕ ਹੈਗੇ ਆ। ਹਾਂ। ਮੰਨ ਲਓ ਲੋਕ ਹਟਾ ਦਿਓ, ਉੱਥੇ ਜਿਹੜੇ ਪਸ਼ੂ ਪੰਛੀ ਹੈ ਜਾਂ ਜਿਹੜੇ ਇਹ ਹੈਗੇ ਆ ਦਰਖਤ ਆ, ਉਹ ਵੀ ਤਾਂ ਖੜੇ, ਉਹ ਤਾਂ ਤੁਹਾਨੂੰ ਕੁਝ ਨਹੀਂ ਕਹਿੰਦੇ। ਨਾ। ਕੋਈ ਚੀਜ਼ਾਂ ਘੁੰਮ ਰਹੀਆਂ, ਉਹ ਬੰਦੇ ਵੀ ਘੁੰਮ ਰਹੇ ਆ, ਬਾਜ਼ਾਰ ਵਿੱਚ ਹੈਗੇ ਆ, ਇਕੱਲੇ ਹੋ ਜਾਓ, ਸੋਚੋ ਮੈਂ ਇਕੱਲਾ ਘੁੰਮ ਰਿਹਾ, ਹਾਂ, ਮੈਨੂੰ ਕੋਈ ਨਹੀਂ ਫਰਕ ਪੈਂਦਾ। ਅੱਛਾ, ਹੁਣ ਤੁਸੀਂ ਸੱਚਮੁੱਚ ਹੀ ਕਿਸੇ ਜਗ੍ਹਾ ਤੇ ਇਕੱਲੇ ਹੋ, ਉਸ ਵਕਤ ਤੁਸੀਂ ਫਿਰ ਜਦੋਂ ਇਕੱਲੇ ਆ, ਤੁਹਾਨੂੰ ਪਤਾ ਹੁਣ ਮੇਰੇ ਨਾਲ ਕੋਈ ਨਹੀਂ, ਮੈਂ ਘਰ 'ਚ ਇਕੱਲਾ ਬੈਠਾ, ਉਸ ਵਕਤ ਫਿਰ ਹੋਰ ਕੌਣ ਆ? ਤੁਸੀਂ ਹੈ। ਤੁਸੀਂ ਫਿਰ ਆਪਣੇ ਆਪ ਨਾਲ ਹੋ ਜਾਓ। ਅੱਛਾ। ਹੁਣ ਮੈਂ ਆ ਤਾਂ ਫਿਰ ਮੈਂ ਆ ਤਾਂ ਫਿਰ ਮੈਂ ਆ, ਮੈਂ ਮਤਲਬ ਮੈਂ ਆ ਵੀ ਹੈ ਕਿ ਮੇਰਾ ਆਹ ਗੱਡੀ ਖੜੀ ਹੈ ਮੇਰੀ, ਆਹ ਮੇਰਾ ਫੋਨ ਹੈ, ਮੇਰੇ ਕਨੈਕਸ਼ਨ ਲੱਗੇ ਹੋਏ ਆ ਹਲੇ ਸਟਿਲ ਨਾ, ਉਹ ਐਸ ਸਰੀਰ ਦੇ ਨਾਲ, ਇਹਦੇ ਨਾਲ ਇੱਕਦਮ ਡੀਪ ਅੰਦਰ ਇਕੱਲੇ ਚਲੇ ਜਾਓ। ਇਹ ਧਿਆਨ, ਮਗਰ ਤੁਹਾਨੂੰ ਸੁੱਧ ਬੁੱਧ ਬਾਹਰ ਸਾਰੀ ਹੈਗੀ ਹੈ। ਹਾਂ। ਫਿਰ ਜਦੋਂ ਤੁਸੀਂ ਇਕੱਲੇ ਹੋ ਗਏ, ਹਾਂਜੀ, ਆਪਣੇ ਨਾਲ ਹੋ ਗਏ, ਜੀ। ਜਦੋਂ ਹੁਣ ਆਪਣੇ ਨਾਲ ਹੋ ਗਏ, ਤਾਂ ਫਿਰ ਉਹਦੇ ਨਾਲ ਹੋ ਜਾਓ। ਆਹਾ। ਉਹੀ ਧਿਆਨ ਹੈ।